ਸਾਡਾ ਨਾਮ ਮਨਜੀਤ ਕੌਰ ਹੈ ਜੀ। ਤੇ ਅਸੀਂ ਆਪਦੇ ਬਾਹਰ ਅੱਗੇ ਲੋਹੜੀ ਸਾੜੀ ਸੀਗੀ, ਅਸੀਂ ਸੇਕੀ ਜਾਂਦੇ ਸੀਗੇ ਸਾਰਾ ਪਰਿਵਾਰ ਬੈਠੇ ਹੋਏ, ਤੇ ਪਿੰਡ ਦੇ ਹੀ ਮੁੰਡੇ ਸੀਗੇ, ਉਹ ਹੁੱਲੜਬਾਜੀ ਕਰਦੇ ਕਰਦੇ ਸੀਗੇ, ਆਪਸ ਵਿੱਚ ਕਰੀ ਜਾਂਦੇ ਸੀਗੇ। ਤੇ ਉਹਨਾਂ ਨੇ ਪਤਾ ਨੀਗਾ, ਅਸੀਂ ਬੈਠੇ ਸੀ ਘਰਦਿਆਂ ਦੇ, ਉਦੋਂ ਪਤਾ ਲੱਗਿਆ ਜਦੋਂ ਮਾਰ ਗਏ। ਉਹਨਾਂ ਕੋਲੇ ਗੰਡਾਸੇ, ਕੁਹਾੜੇ ਤੇ ਕਿਰਪਾਨਾਂ ਸੀਗੀਆਂ।
ਤੁਹਾਡੀ ਉਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ ਜੀ, ਨੱਕ ਦੀਆਂ ਹੱਡੀਆਂ ਕਰੈਕ ਹੋ ਗਈਆਂ। ਤੇ ਪਹਿਲਾਂ ਤਾਂ ਅਸੀਂ ਹਸਪੀਟਲ ਮੁਕਤਸਰ ਕੀਤਾ, ਫਿਰ ਉਹਨਾਂ ਨੇ ਫਰੀਦਕੋਟ ਰੈਫਰ ਕੀਤਾ, ਉੱਥੇ ਉਹਦਾ ਆਪਰੇਸ਼ਨ ਕੀਤਾ ਗਿਆ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ?
ਹਾਂਜੀ।
ਕੋਈ ਪੁਲਿਸ ਨੇ ਕਾਰਵਾਈ ਕੀਤੀ?
ਨਹੀਂ ਜੀ, ਅਜੇ ਤੱਕ ਕੋਈ ਨਹੀਂ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਜ਼ਿਆਦਾ ਤਾਂ ਇਹੀ ਕਾਰਵਾਈ ਮੰਗਦੇ ਹਾਂ ਵੀ ਸਭ ਤੋਂ ਸਭ ਸਜ਼ਾ ਕੀਤੀ ਜਾਵੇ ਉਹਨਾਂ ਦੀ।
ਬਾਹਰ ਮੂਹਰੇ ਲੋਹੜੀ ਸੇਕੀ ਜਾਂਦੀ ਸੀ ਤੇ ਕੋਈ ਮੁੰਡੇ ਆਏ ਹੁੱਲੜਬਾਜੀ ਕਰਦੇ, ਤੇ ਪਤਾ ਨਹੀਂ ਕਿੱਥੇ ਲੜ ਕੇ ਆਏ, ਕਿੱਥੇ ਨਹੀਂ ਲੜ ਕੇ ਆਏ ਸੀ ਜੀ।
ਓਕੇ।
ਤੇ ਮੇਰਾ ਭਰਾ ਹੀ ਬੈਠਾ ਸੀ, ਸਾਡੇ ਸਾਰੇ ਸਭ ਪਰਿਵਾਰ ਬੈਠੇ ਸੀਗੇ, ਤੇ ਆਉਂਦੇ ਸਾਰ ਹੀ ਉਹਨੇ ਪਤਾ ਨਹੀਂ ਕੀ ਠੋਕਿਆ ਜੀ ਮੂੰਹ ਤੇ ਜੀ, ਤੇ ਜਵਾਬ ਲੜਫਾ ਲਾਤਾ ਜੀ ਉੱਥੇ। ਪਿੰਡ ਦੇ ਹੀ ਹੈ ਬੰਦੇ ਜੀ। ਹਾਂ,
ਇਸ ਸੰਬੰਧੀ ਤੁਸੀਂ ਆਪਣਾ ਅੱਗੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਮੰਗ ਕਰਦੇ ਵੀ ਸਖਤ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਤੇ ਸਾਨੂੰ ਸੁਣਨ ਚ ਗੱਲ ਆਈ ਹੈ ਵੀ ਸੋਥਾ ਰੋਡ ਤੇ ਸਾਡੇ ਮਤਲਬ ਆਪਣੇ ਆਪ ਦੇ ਬ੍ਰਦਰ ਨੂੰ ਮਤਲਬ ਘੇਰੀ ਬੈਠੇ, ਉਹਨਾਂ ਨੂੰ ਲੜਾਈ ਦੇ ਵਿੱਚ ਮਤਲਬ ਲਈ ਬੈਠੇ ਉਹਨਾਂ ਨੂੰ। ਅਸੀਂ ਉਹਨੂੰ ਛੁਡਾਉਣ ਦੇ ਮਾਰੇ ਮਤਲਬ ਗਏ ਸੀ ਉੱਥੇ, ਤੇ ਉੱਥੇ ਪਹਿਲਾਂ ਹੀ ਮਤਲਬ ਕਾਫੀ ਇਕੱਠ ਹੋਇਆ ਪਿਆ ਸੀਗਾ, ਤੇ ਉਹਨਾਂ ਕੋ ਉਹਦੇ ਕਰਕੇ ਮਤਲਬ ਸੁਖਦੇਵ ਸਿੰਘ ਨੂੰ ਜੋ ਸੱਟ ਵੱਜੀ ਹੋਈ ਸੀ, ਉਹ ਤੋਂ ਪਹਿਲਾਂ ਹੀ ਵੱਜ ਗਈ ਸੀ ਹੁੱਲੜਬਾਜ਼ੀ ਵਿੱਚ। ਸਾਡੇ ਕੋਲ ਕੁਛ ਮਤਲਬ ਸੋਟੇ ਵਗੈਰਾ ਸੀਗੇ, ਜ਼ਿਆਦਾ ਕੁਛ ਹੈ ਨਹੀਂ ਸੀਗਾ ਜੀ। ਬਸ ਆਹੀ ਗੱਲ ਹੋਈ ਹੈ, ਉਹਦੇ ਚਾਨ ਚੱਕ ਸੱਟ ਵੱਜੀ ਹੈ ਜੀ। ਕੋਈ ਉਹਦੇ ਸਾਨੂੰ ਮਤਲਬ ਜਾਣ ਜਾਣ ਕੇ ਨਹੀਂ ਮਾਰੀ ਅਸੀਂ।
ਕੋਈ ਪੁਰਾਣੀ ਰੰਜਿਸ਼ ਕਿਸੇ ਤਰ੍ਹਾਂ ਦੀ?
ਨਹੀਂ ਨਹੀਂ ਜੀ, ਕੋਈ ਪੁਰਾਣੀ।
ਸੱਟ ਕਹਿ ਸਕਦੇ ਹਾਂ ਹੁੱਲੜਬਾਜੀ ਦੇ ਵਿੱਚ ਨਾ ਆਪਾਂ ਦੇਖੀਏ ਤੇ ਨਾ ਆਪਾਂ ਕਿਸੇ ਦਾ ਨਾਂ ਲਈਏ, ਕਿਉਂਕਿ ਇਹ ਨਹੀਂ ਪਤਾ ਵੀ ਕਿਹੜਾ ਮਾਰ ਗਿਆ। ਇਹਦੇ ਸਾਡੇ ਜਾਣ ਤੋਂ ਪਹਿਲਾਂ ਹੀ ਵੱਜ ਬੁੱਝ ਗਈ ਹੁੱਲੜਬਾਜੀ ਦੇ ਵਿੱਚ, ਪਤਾ ਨਹੀਂ ਕਿਹਨੇ ਮਾਰੀ, ਹੁਣ ਆਪਾਂ ਕਿਹਦਾ ਨਾਂ ਲੈ ਸਕਦੇ ਹਾਂ।
ਆਪਾਂ ਕੰਮ ਕਰਦੇ ਗੈਸ ਏਜੰਸੀ ਦਾ।
ਠੀਕ ਹੈ।
ਆਪਾਂ ਚਲਾਉਣੇ ਗੈਸ ਸਿਲੰਡਰ ਵਾਲੀ ਏਜੰਸੀ, ਗੱਡੀ ਚਲਾਉਣੇ ਆ। ਆਪਣੇ ਕੋਲ ਪੈਸਾ ਧੇਲਾ ਹੁੰਦਾ ਆਪਣੇ ਕੋਲੇ, ਤੇ ਇੱਕ ਦੋ ਵਾਰੀ ਮਾੜੀ ਜਿਹੀ ਟੱਕਰ ਆ ਕੇ ਬਹਿਸ ਹੋ ਗਈ ਬੰਦੇ ਨਾਲ, ਸੰਮਿਆਂ ਦਾ ਬੰਦਾ ਉਹ, ਨਾਮ ਅਮਰਜੀਤ ਉਹਦਾ, ਤੇ ਮਾੜੀ ਜਿਹੀ ਟੱਕਰ ਹੋਣ ਕਰਕੇ ਗਾਲ ਗਲੋਚ ਹੋ ਗਈ, ਤੇ ਉਸ ਤੋਂ ਬਾਅਦ ਫਿਰ ਫੋਨਾਂ ਤੇ ਗੱਲ ਵਧ ਗਈ ਵੀ ਇੱਕ ਦੂਜੇ ਨਾਲ ਫੋਨ ਲਾਉਣ ਲੱਗ ਗਏ, ਗਾਲਾਂ ਕੱਢਣ ਲੱਗ ਗਏ। ਬਾਕੀ ਕੁਦਰਤੀ ਉਹਨਾਂ ਦੇ ਸਾਡੇ ਆਪਣੇ।
ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਨਾ ਜੀ, ਕੋਈ ਪੁਲਿਸ ਨੇ ਜਾਣ ਨਹੀਂ ਦਿੱਤੀ।
ਇਸ ਸੰਬੰਧੀ ਤੁਸੀਂ ਕੋਈ ਹੋਰ ਪੰਚਾਇਤੀ ਨੁਮਾਇੰਦੇ ਨਾਲ ਗੱਲਬਾਤ ਕੀਤੀ ਹੋਵੇ?
ਨਾ ਨਾ, ਕੋਈ ਆਪਸ ਵਿੱਚ ਗੱਲ ਹੁੰਦੀ ਰਹੀ ਜੀ।
ਇਹ ਕਿੰਨੇ ਚਿਰ ਤੋਂ ਗੱਲ ਹੋ ਰਹੀ ਸੀ ਤੁਹਾਡੀ?
ਗੱਲ ਹੋ ਗਈ ਦੋ ਢਾਈ ਮਹੀਨੇ ਹੋ ਗਏ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਹੀ ਆਪਣੇ ਰੁਪਾਣੇ ਪਿੰਡ ਆ ਗਏ ਜੀ, ਆਪਣੇ ਘਰਾਂ 'ਚ ਆ ਗਏ ਤੇ ਉਸ ਤੋਂ ਬਾਅਦ ਫਿਰ ਗੱਲ ਵੱਧ ਗਈ, ਉਹ ਬਾਹਰ ਆ ਗਏ ਬਸ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੋਈ ਸੱਤ ਕੁ ਵਜੇ ਹੋਣੇ ਸ਼ਾਮ ਦੇ, ਕੰਮ ਤੋਂ ਆਏ ਸੀ ਆਪਾਂ, ਹਾਂ, ਸ਼ਾਮ ਸੱਤ ਵਜੇ ਜੀ।
ਅਸਲ 'ਚ ਲੜਾਈ ਤੁਹਾਡੀ ਸੱਬੇ ਵਾਲੇ ਬੰਦੇ ਨਾਲ ਸੀ, ਜਿਹੜੀ ਸੱਟ ਵੱਜੀ ਹੈ ਉਹ ਸੁਖਦੇਵ ਸਿੰਘ ਦੇ ਵੱਜੀ ਹੈ, ਇਹਦਾ ਕੀ ਰੀਜ਼ਨ ਹੈ?
ਹਾਂਜੀ ਹਾਂਜੀ। ਨਹੀਂ, ਉਹ ਕੁਦਰਤੀ ਵੱਜ ਉਹ ਇਹ ਕੁਦਰਤੀ ਵੱਜ ਗਈ ਜੀ, ਬੰਦਾ ਇਕੱਠ ਸੀਗਾ, ਬੰਦੇ ਇਕੱਠ ਹੋ ਗਿਆ ਤੇ ਕੁਦਰਤੀ ਵੈਸੇ ਲੱਗ ਗਈ ਸਾਡੀ। ਉਹ ਕੋਈ ਮਾਰਨ ਦਾ ਕੋਈ ਚਾਂਸ ਹੈ ਨਹੀਂ ਵੀ ਇਹਨਾਂ ਨੂੰ ਮਾਰਨਾ, ਉਹ ਐ ਛਡਾਉਣ ਛਡਾਉਣ ਦੇ ਵਿੱਚ ਲੱਗ ਗਈ ਜੀ।